ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਵਿਕਰਮ ਕੁਮਾਰ ਜੀ।
ਇਹ ਕੀ ਹੋਇਆ ਕੀ, ਕੌਣ ਸੀ ਤੁਹਾਡੇ ਕੀ ਲੱਗਦੇ ਸੀ ਔਰ ਕਿੰਨੀ ਕੁ ਉਮਰ ਸਰ ਕੁਛ ਇਹ?
ਇਹ ਮੇਰੇ ਭੂਆ ਦਾ ਬੇਟਾ ਹੈ ਜੀ, ਤਕਰੀਬਨ ਅੜਤਾਲੀ ਕੁ ਸਾਲ ਇਹਨਾਂ ਦੀ ਏਜ ਹੈਗੀ ਹੈ। ਅਤੇ ਸਵੇਰੇ ਮੈਨੂੰ ਤਕਰੀਬਨ ਫੋਨ ਆਇਆ, ਐਕਚੁਅਲੀ ਮੇਰਾ ਟੂਰਾਂ ਦਾ ਕੰਮ ਹੈਗਾ, ਬਾਹਰ ਟਰੈਵਲਿੰਗ ਕਰ ਰਿਹਾ ਸੀ ਅਤੇ ਫੋਨ ਆਇਆ ਅਤੇ ਕਹਿੰਦੇ ਵੀ ਇਸ ਤਰ੍ਹਾਂ ਕੋਈ ਡੈਥ ਹੋ ਗਈ ਹੈ। ਜਦੋਂ ਇੱਥੇ ਆ ਕੇ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹ ਤਾਂ ਮਰਡਰ ਦੇ ਹੈਗੇ ਆ ਜੀ।
ਦੱਸਿਆ ਕਿ ਕਿੱਥੇ ਕੀ ਕੰਮ ਕੀ ਕਰਦੇ ਸੀ ਔਰ ਕਿੱਥੇ ਹੋਇਆ ਕੀ ਹੈ ਜੀ?
ਇੱਥੇ ਤਕਰੀਬਨ ਕੋਈ ਥੋੜ੍ਹੀ ਦੂਰੀ 'ਚ ਮੁਹੱਲੇ ਦੇ 'ਚ ਇਹਨਾਂ ਵਿਹੜੇ ਦੇ ਵਿੱਚ ਕੋਈ ਕਰਿਆਨੇ ਦੀ ਦੁਕਾਨ ਹੈ ਛੋਟੀ ਜੀ, ਉੱਥੇ ਜੋਬ ਦੁਕਾਨ ਕਰਦੇ ਹੈਗੇ।
ਕਿਸ ਤਰ੍ਹਾਂ ਹੋਇਆ ਜੀ ਮਰਡਰ, ਤੁਹਾਨੂੰ ਕੋਈ ਪਤਾ ਲੱਗਾ ਕੀ ਕਾਰਨ ਕੀ ਹੋਇਆ ਜੀ?
ਨਹੀਂ ਨਹੀਂ, ਕੋਈ ਪਤਾ ਨਹੀਂ, ਇਨਵੈਸਟੀਗੇਸ਼ਨ ਪੁਲਿਸ ਕਰ ਰਹੀ ਹੈ ਵੀ ਬ- ਬਹੁਤ ਵਧੀਆ ਤਰੀਕੇ ਨਾਲ ਪ੍ਰਸ਼ਾਸਨ ਤੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ, ਬਾਕੀ ਜਿਹੜਾ ਪਹਿਲੂ ਹੋਊਗਾ ਪਤਾ ਲੱਗ ਜੂਗਾ ਜੀ।
ਕਹਿ ਨਹੀਂ ਸਕਦੇ ਕੁਛ ਜੀ।
ਕੋਈ ਕਿਸੇ ਨਾਲ ਕੋਈ ਦੁਸ਼ਮਣੀ ਕੁਛ ਇਸ ਤਰ੍ਹਾਂ ਕੋਈ?
ਨਾ ਜੀ, ਗੱਲ ਹੈ ਹੀ ਨਹੀਂ ਕੋਈ।
ਦੇਖੋ, ਸਾਡੇ ਮੁਤਾਬਿਕ ਤਾਂ ਨਹੀਂ ਹੈ, ਬਾਕੀ ਪਰਿਵਾਰ ਨਾਲ ਸਾਡੀ ਗੱਲਬਾਤ ਹੋਈ ਨਹੀਂ ਜਦੋਂ ਮੈਂਬਰਾਂ ਨਾਲ ਕੋਈ।
ਇੱਕ ਮਾਮਲਾ ਸਾਹਮਣੇ ਆਇਆ, ਕੋਈ ਕਤਲ ਦਾ ਮਾਮਲਾ ਕਹਿ ਰਹੇ ਆ ਘਰ ਦੇ ਵੀ ਕਤਲ ਹੋਇਆ ਜੀ, ਕੀ ਪੂਰਾ ਕੀ ਮਾਮਲਾ ਜੀ?
ਹਾਂਜੀ, ਇੱਕ ਨਾ ਰਜੇਸ਼ ਕੁਮਾਰ ਹੈ, ਏਲਿਸ ਕਾਲੀ, ਪੁੱਤਰ ਟੇਕ ਚੰਦ, ਕੋਟਭਾਈ ਦਾ ਰਹਿਣ ਵਾਲਾ ਹੈ। ਇਹ ਕਰਿਆਨੇ ਦੀ ਦੁਕਾਨ ਕਰਦਾ ਹੈ। ਇਹਦਾ ਸਾਨੂੰ ਸਵੇਰੇ ਅੱਠ ਕੁ ਵਜੇ ਇਹਦੇ ਵਾਰਸ ਆਏ ਆ, ਉਦੋਂ ਉਹਨਾਂ ਨੇ ਦੱਸਿਆ ਵੀ ਇਹਦਾ ਮਰਡਰ ਹੋਇਆ ਤੇ ਇਹਦੇ ਭਤੀਜੇ ਦੇ ਬਿਆਨਾਂ ਤੇ ਅਸੀਂ ਮੁਕੱਦਮਾ ਮਰਡਰ ਦਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਸਰ, ਹੋਇਆ ਕਿਸ ਤਰ੍ਹਾਂ, ਕੋਈ ਦੱਸਿਆ ਜੀ ਉਹਨਾਂ ਨੇ ਕੋਈ?
ਹੋਇਆ ਇਹਦੇ ਪੇਟ ਤੇ ਨਿਸ਼ਾਨ ਹੈ ਤੇਰਾਂ ਦੇ ਕਰੀਬ ਸੂਏ ਦੇ ਬਰੀਕ ਜੀ, ਤੇ ਹਲੇ ਪੋਸਟਮਾਰਟਮ ਤੋਂ ਬਾਅਦ ਖੁਲਾਸਾ ਹੋਊਗਾ ਵੀ ਮੌਤ ਕਿਵੇਂ ਹੋਈ ਆ।
ਕੋਈ ਫੋਰੈਂਸਿਕ ਟੀਮ ਵਗੈਰਾ ਵੀ ਆਈ ਹੈ ਕੋਈ?
ਹਾਂ, ਫੋਰੈਂਸਿਕ ਟੀਮ, ਸੀਨੀਅਰ ਅਫਸਰ ਵੀ ਇੱਥੇ ਪਹੁੰਚੇ ਹੋਏ ਆ।
ਸੀਸੀਟੀਵੀ?
ਸੀਸੀਟੀਵੀ ਕੈਮਰੇ ਘਰੇ ਹੀ ਲੱਗੇ ਸੀ, ਉਹ ਅਸੀਂ ਦੇਖ ਰਹੇ ਹਾਂ ਵੀ ਕਿਸ ਤਰ੍ਹਾਂ ਮੌਤ ਹੋਈ ਹੈ।
ਸਰ, ਕਿਤੇ ਨਾ ਕਿਤੇ ਲੱਗਦਾ ਇਸ ਨੂੰ ਆਪਣਾ ਵੀ ਨਹੀਂ ਹੋ ਸਕਦਾ ਕਤਲ ਜੀ ਇਹ ਕੋਈ?
ਦੇਖੋ, ਤਾਂ ਪੋਸਟਮਾਰਟਮ 'ਚ ਰਿਪੋਰਟ 'ਚ ਪਤਾ ਲੱਗੂਗਾ ਵੀ ਕਿਸ ਤਰ੍ਹਾਂ ਦੀ ਮੌਤ ਹੋਈ ਹੈ।